ਗੀਤ ਆ ਜੂਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੇਰਾ ਬਰਥਡੇ ਹੁੰਦਾ 5 ਤਰੀਕ ਦਾ ਸੀ। ਪਹਿਲਾਂ ਤੋਂ ਹੀ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ 'ਤੇ ਜਾਂ ਉਹਦੀ ਮਾਂ ਦੇ ਜਨਮ ਦਿਨ 'ਤੇ, ਕਿਸੇ ਨਾ ਕਿਸੇ ਦਿਨ 'ਤੇ ਛੱਡਦੇ ਹੁੰਦੇ ਸੀ ਗਾਣਾ। ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ, ਹੈ ਨਾ। ਤਾਂ ਹੁਣ ਅਸੀਂ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਅਤੇ ਮੇਰਾ ਖਿਆਲ ਹੈ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਸ਼ੁਭਦੀਪ ਦਾ, ਕੰਪਲੀਟ ਗਾਣਾ ਅਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਪੂਰਾ ਫੁੱਲ ਗਾਣਾ, ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਹਾਂ ਵੀ ਬਿਲਬੋਰਡ ਤੱਕ ਖੜਾਕਾ ਸੁਣੂਗਾ।
ਗੀਤ ਆ ਜੂਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੇਰਾ ਬਰਥਡੇ ਹੁੰਦਾ 5 ਤਰੀਕ ਦਾ ਸੀ। ਪਹਿਲਾਂ ਤੋਂ ਹੀ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ 'ਤੇ ਜਾਂ ਉਹਦੀ ਮਾਂ ਦੇ ਜਨਮ ਦਿਨ 'ਤੇ, ਕਿਸੇ ਨਾ ਕਿਸੇ ਦਿਨ 'ਤੇ ਛੱਡਦੇ ਹੁੰਦੇ ਸੀ ਗਾਣਾ। ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ, ਹੈ ਨਾ। ਤਾਂ ਹੁਣ ਅਸੀਂ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਅਤੇ ਮੇਰਾ ਖਿਆਲ ਹੈ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਸ਼ੁਭਦੀਪ ਦਾ, ਕੰਪਲੀਟ ਗਾਣਾ ਅਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਪੂਰਾ ਫੁੱਲ ਗਾਣਾ, ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਹਾਂ ਵੀ ਬਿਲਬੋਰਡ ਤੱਕ ਖੜਾਕਾ ਸੁਣੂਗਾ।
ਗੀਤ ਆ ਜੂਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੇਰਾ ਬਰਥਡੇ ਹੁੰਦਾ 5 ਤਰੀਕ ਦਾ ਸੀ। ਪਹਿਲਾਂ ਤੋਂ ਹੀ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ 'ਤੇ ਜਾਂ ਉਹਦੀ ਮਾਂ ਦੇ ਜਨਮ ਦਿਨ 'ਤੇ, ਕਿਸੇ ਨਾ ਕਿਸੇ ਦਿਨ 'ਤੇ ਛੱਡਦੇ ਹੁੰਦੇ ਸੀ ਗਾਣਾ। ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ, ਹੈ ਨਾ। ਤਾਂ ਹੁਣ ਅਸੀਂ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਅਤੇ ਮੇਰਾ ਖਿਆਲ ਹੈ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਸ਼ੁਭਦੀਪ ਦਾ, ਕੰਪਲੀਟ ਗਾਣਾ ਅਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਪੂਰਾ ਫੁੱਲ ਗਾਣਾ, ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਹਾਂ ਵੀ ਬਿਲਬੋਰਡ ਤੱਕ ਖੜਾਕਾ ਸੁਣੂਗਾ।